ਉਹ ਚਿੰਤ ਜੀਰ ਤੋਂ ਨੇ ਹਜ਼ਾਰਾਂ ਲੋਕਾਂ ਦੇ ਸਾਥੀ ਸੀ ਸਾਰਿਆਂ ਨੇ ਇਕੱਠੇ ਹੋ ਕੇ ਫਿਰ ਇਕੱਠੇ ਹੋ ਕੇ ਸ਼੍ਰੋਮਣੀ ਕਾਲੀ ਦਲ ਦੀ ਮਜਬੂਤੀ ਵਾਸਤੇ ਕੰਮ ਕਰਨ ਦਾ ਫਰੰਟ ਜਿਹੜਾ ਪਰੇਸ਼ੀ ਹਿੰਦੀ ਚ ਦੇਖਦੇ ਆ। ਅੱਜ ਦੇਖਦੇ ਵੀ ਦੇਖੋ ਕਿੰਨੇ ਸ਼ਾਹ ਦੇ ਨਾਲ ਉਪੀ ਸ਼ਾਮਲ ਹੋਏ। ਇਸ ਕਰਕੇ ਪੰਜਾਬ ਦੇ ਲੋਕੀ ਹੁਣ ਸਮਝਣ ਲੱਗੇ ਕਿ ਸਾਡੇ ਨਾਲ ਬਹੁਤ ਵੱਡੀ ਠੱਗੀ। ਬੜੇ ਵੱਡੇ ਵਾਅਦੇ ਕਰਕੇ ਪਹਿਲਾਂ ਸੰਸਦ ਕਾਂਗਰਸ ਨੇ ਹਿੱਤ ਵਿਸ਼ਵਾਸ ਕਾਇਮ ਕੀਤਾ। ਅੱਜ ਪੰਜਾਬ ਉਸ ਮਾਰਚੋਂ ਹਲੇ ਉੱਠਿਆ ਹੈ ਇਹਨਾਂ ਲੋਕਾਂ ਨੇ ਗੁੰਮਰਾਹਕੁੰਨ ਫਰਿਆਦ ਕਰਕੇ ਕਿ 2 ਸਾਲਾਂ ਦੇ ਵਿੱਚ ਪੰਜਾਬ ਨੂੰ ਗੰਗਾਲ ਕਰਕੇ ਰੱਖਿਆ ਆਰਥਿਕ ਐਮਰਜੈਂਸੀ ਵਾਲੇ ਹਾਲਾਤ ਸਿੱਕੇ ਵਿੱਚ ਬਣੇ ਹੋਇਆ ਔਰ ਦੂਜੀ ਪਾਸੇ ਲਾਇ ਐਂਡ ਆਰਡਰ ਸੁਪਰੀ ਦਾ ਇਹ ਤਾਂ ਖਤਮ ਹੋ ਗਿਆ ਕਰਾਪਸ਼ਨ ਜਿਹੜੀ ਆ ਉਸ ਸਿਖਰ ਦੇ ਉੱਤੇ ਪਹੁੰਚ ਗਿਆ ਨਸ਼ਿਆਂ ਦਾ ਬੜਾ ਹਾਲ ਹੈ ਹੈਲਥ ਐਂਡ ਐਜੂਕੇਸ਼ਨ ਸਾਰਿਆਂ ਡਿਪਾਰਟਮੈਂਟ ਦਾ ਜਿਹੜਾ ਟੋਟਲੀ ਸਿਸਟਮ ਕਲਾਪਸ ਹੋ ਗਿਆ ਕਿਹਨਾਂ ਕਿਹੋ ਸਾਹਿਬ ਇਹਸ ਕਰਕੇ ਹੁਣ ਜਨਤਾ ਚਾਹੁੰਦੀ ਹੈ ਕਿ ਇਹਨਾਂ ਨੂੰ ਸਜ਼ਾ ਦਿੱਤੀ। ਇਸ ਲਈ ਲੋਕਾਂ ਨੇ ਸੰਵਿਧਾਨ ਬਣਾਇਆ ਔਰ ਤਗੜੇ ਹੋ ਕੇ ਅਕੀਸ ਹੋਣੀ ਕੰਦੂ ਦੇ ਸਾਹਮਣੇ। ਜੀਮਾ ਸਾਹਿਬ ਪੰਜ ਮੰਤਰੀਆਂ ਦੀ ਕਬਾੜ ਖੇਡਿਆ ਆਰਾਮਦੀ ਪਾਰਟੀ ਨੂੰ ਜਿਹਨੇ ਬਾਕੀ ਕਹਿੰਦੇ ਕਿ ਕਾਂਗਰਸ ਤੋਂ ਅਗਲੇ ਚਲੇ ਆ ਗਏ ਕਿ ਕਿਤੇ ਜਾਣਾ। ਇਹ ਤਾਂ ਅਹ ਕਿ ਇੰਡਸਟਰੀ ਜਿਹੜੀ ਕਹਿੰਦੇ ਇੰਡਸਟਰੀ ਹੈ ਉਹਨਾਂ ਦੇ ਵਿੱਚ ਖੜੇ ਕੀਤੇ ਗਿਆ ਕੰਮ ਦੇ ਤੋਂ ਕਿਵੇਂ ਲੱਗਦੀ ਤੁਹਾਨੂੰ ਕਈ ਤਰ੍ਹਾਂ ਦੀ ਗੱਲ ਕੋ ਇੱਕ ਚੀਜ਼ਾ ਇਸ ਗੱਲ ਦਾ ਪ੍ਰਗਟਾਵਾ ਨੇ ਕਿ ਤੁਹਾਡੇ ਕੋਲੇ ਹੁਣ ਜਿਹੜੇ ਆਮ ਆਦਮੀ ਹੈ ਉਹਨਾਂ ਤੋਂ ਤੁਹਾਡਾ ਭਰੋਸਾ ਹੁਣ ਉੱਠ ਗਿਆ ਜਿੱਥੇ ਆਮ ਆਦਮੀ ਦਾ ਭਰੋਸਾ ਤੁਹਾਡੇ ਤੋਂ ਉੱਠ ਗਿਆ ਇਹਨਾਂ ਚੱਕ ਗੱਲ ਤਾਂ ਹੈ ਕਿ ਜੀ ਸੁਣਿਆ ਕਿ ਤੇ ਇੱਦਾਂ ਵੀ ਇੱਡੀ ਵੱਡੀ ਕਿੱਤੀ ਦੇ ਵਿੱਚ ਸਾਰੀ ਪੰਜਾਬ ਕੱਢ ਲਿਆ ਪਾਰਲੀਮੈਂਟ ਦੇ ਵਿੱਚ ਇਹ ਜਿਹੜੀ ਪੈਨਿਕ ਹੈ ਇਹ ਹਾਰ ਕੁੱਲਨ ਦੇ ਤਤਤਵ ਕਹਿ ਕੰਨਤਾ ਉੱਤੇ ਮੜਿਆ ਇਹ ਹੁਣ ਸਾਡੇ ਪੈਰ ਨਹੀਂ ਲੱਗਨੇ ਜਿਹੜਾ ਵੀਰਲਾ ਪਿਆਰ ਹੁੰਦਾ ਤੇ ਮੰਤਰੀ ਉਹਨਾਂ ਲੱਗਦਾ ਕਿ ਸਾਡਾ ਬਹੁਤ ਵੱਡਾ ਪਤਾ ਇਸ ਕਰਕੇ ਹਾਲੇ ਦੇ ਦਿਨ ਚੋਰ ਕਮਿਸ਼ਨ ਨੇ ਜਾਤ ਦਾ ਲਾਇਆ ਮੰਤਰੀ ਲੱਗਣੇ ਨਹੀਂ ਇਨਾਂ ਗੱਲਾਂ ਸਾਰਾ ਪੋਜੀਸ਼ਨ ਉਹਦੋਂ ਦੀ ਗਵਾਚਣਾ ਇਹਨਾਂ ਨੇ ਰੀਟ ਦੇ ਵਿੱਚ ਇਸ ਕਰਕੇ ਪਰ ਬਟਾ ਦਾ ਉਹਨਾਂ ਨੇ ਖਿੱਚਣ ਦੀ ਕੋਸ਼ਿਸ਼ ਕੀਤੀ ਹੈ ਪਰ ਉਹਦੇ ਨਾਲ ਇਹਨਾਂ ਦੀ ਪੈਨਿਕ ਰੈਕਸ਼ਨ ਵੀ ਨਜ਼ਰ ਆਉਂਦੀ ਹੈ ਔਰੇ ਇਹ ਵੀ ਨਜ਼ਰ ਆਉਂਦਾ ਹੈ ਕਿ ਹੁਣ ਆਮ ਆਦਮੀ ਉਹ ਆਪਣੀ ਪਾਰਟੀ ਜਿਹੜਾ ਇੱਕ ਲੋਕਾਂ ਨੂੰ ਲੱਗਦਾ ਇੱਕ ਇਤਿਆਸ ਸੀ ਹੁਣ ਕਾਂਗਰਸ ਤੋਂ ਵੀ ਲਈ ਜਾਂਦੇ ਕਾਂਗਰਸ ਵੀ ਇਹ ਦੋਨੇ ਇੱਕੋ ਹੀ ਹੈ ਇਹ ਇੱਦਾਂ ਹੀ ਕਰਨਗੇ ਕਿਤੇਸ਼ ਉਹਨਾਂ ਦੇ ਨਾਲ ਸਮਝੌਤੇ ਨਾਲ ਕੈਂਡੀਡੇਟ ਖੜਾ ਕਰਦੇ ਕਿ ਕਿਤੇ ਉਹਨਾਂ ਕੋਲ ਉਧਾਰਾ ਹੀ ਲੈਣ ਲੱਗੇ ਜਿਵੇਂ ਤੁਹਾਨੂੰ ਅਸੀਮਾ ਦਿੱਤੇ ਸਾਨੂੰ ਦੇਦੇ ਬੰਦਰ ਜਿਵੇਂ ਅੱਜ ਚੱਪੇ ਵੱਗ ਜਿਵੇਂ ਅੱਜ ਚੱਪੇ ਵੱਗਦਾ ਹੋਇਆ ਉਸ ਤੋਂ ਪਹਿਲਾਂ ਵੀ ਜਿਹੜਾ ਵੀ ਹੋਇਆ ਜਨਤਰ ਦੇ ਵਿੱਚ ਇਸ ਕਰਕੇ ਇਹ ਦੋਨੇ ਨਾਲ ਕੇ ਖੇਡ ਖੇਡਦੇ ਆ ਕਿਉਂਕਿ ਇਹ ਨਹੀਂ ਹੁੰਦਾ ਕਿ ਐਨੇ ਸੁਧਰੇ ਤਾਂ ਲਾਇਸ ਹੋ ਗਏ ਇੱਥੇ ਅੰਦਰੋਂ ਇਕੱਠੇ ਆ ਰਲ ਮਿਲ ਕੇ ਮੁਕਾਬੜਾ ਕਿੱਦਾਂ ਕਰਨਾ ਸ਼ੁਰੂ ਕਰੀ ਕਰਦਾ ਉਹ ਦਾਅ ਕੰਪੀਟਿਸ਼ਨ ਜਿਹੜਾ ਇਸ ਤਰ੍ਹਾਂ ਕਿ ਅਨੰਤਪੁਰ ਸੀ ਇਥੇ ਬੜੀ ਇੰਪੋਰਟੈਂਟ ਸੀ ਤਾਂ ਦੋ ਮਿੰਟ ਜਿਹੜਾ ਕਾਫੀ ਬੰਦੇ ਲਿਖਾ ਹੈ ਕਿ ਕਿ ਅਸੀਂ ਤੇ ਇਹਨਾਂ ਨੂੰ ਕਹਿਨੀਆ ਧੋਵਣ ਨੂੰ ਕਿੱਥੇ ਕਿਹੜਾ ਕਰਦੇ ਜਿੱਤਾਂ ਤਾਂ ਦੋਨਾਂ ਨੇ ਹੀ ਲੀਕ ਦੀ ਹੈ ਹੈਨਾ ਲੱਧਪੁਰ ਵਾਲਾ ਉਹਨੂੰ ਵੀ ਲੋਕੀ ਯਾਦ ਕਰਦੇ 24 ਘੰਟੇ ਇੱਥੇ ਵਾਲੇ ਤੇ ਬੀਬੀ ਜੀ ਜਿਹੜੇ ਆ ਉਹਨਾਂ ਨੂੰ ਤੇ ਜ਼ਿਆਦਾ ਯਾਦ ਕਰਦੇ ਕਿਉਂਕਿ ਹੁਣ 5 ਮਹੀਨੇ ਦਾ ਜਿਹੜਾ ਮਾਈਕ ਪਾਦਾ ਜੋ ਪਿੱਛੇ ਚਾਹੁੰਦੇ ਆ ਕਿ ਸਟੇਸ਼ਨ ਕੈਂਪ ਨੂੰ ਲੱਗਿਆ ਇਸ ਕਰਕੇ ਇਹ ਤਾਂ ਤਾਂ ਹੈ ਕਿ ਤੈਨਾਂ ਨਾਲ ਸਾਡੇ ਮੰਤਰੀ ਨਾਲ ਤਾਂ ਬਾਈ ਤਾਂ ਇਹਨਾਂ ਦੋਨਾਂ ਨੂੰ ਇਕੱਠੇ ਖੇਡ ਦੇ ਤੁਸੀਂ ਚਾਤੀ ਨੂੰ ਮਾਰਦੇ ਮੈਨੂੰ ਦੋ ਚਾਤੀ ਕਿੰਨਾਂ ਬੰਦਾ ਇਹ ਦੇਖੋ ਐਸ ਵੇਲੇ ਸਾਡੇ ਵਾਸਤੇ ਕੁਝ ਨਹੀਂ ਹੋ ਰਿਹਾ ਜਦੋਂ ਚੰਗਾ ਦਾ ਸਾਥ ਹੰਦਿਆ ਹੋਵੇ ਇਸ ਕਰਕੇ ਸਾਡੇ ਵਾਸਤੇ ਤਾਂ ਇਹ ਦੋਨੋਂ ਇੱਕੋ ਚੀਜ਼ ਨੇ ਇੱਕੋ ਥਾਲੀ ਦੇ ਚੱਟੇ ਵਟੇ ਜਦੋਂ ਇੰਨੀਆਂ ਸਟੇਟਾਂ ਦੀ ਸਮਝੌਤਾ ਉਹ ਕਿਹਨਾਂ ਟਿਕਾਣੇ ਉੱਥੇ ਐਵੇਂ ਜਿਹੜਾ ਹੈਗਾ ਵਿਧਾਨ ਸਭਾ ਦੇ ਵਿੱਚ ਇਹ ਜੀ ਜੁਹਾਨਾ ਗੁਲਾਗਾਟ ਕੇ ਉੱਥੇ ਲੋਕਾਂ ਨੂੰ ਦੱਸੀ ਜਾਂਦੇ ਵੀ ਬੜਾ ਅਸੀਂ ਇੱਕ ਜਿਹੜੇ ਖਿਲਾਫ ਆ ਤੇ ਆ ਉਹਦਾ ਅਗਲੇ ਦਾ ਬੰਦਰ ਜਾਇੰਟ ਕਰਾ ਕੇ ਚੁੱਪ ਕਰਕੇ ਇਹਨਾਂ ਦੇ ਸਟੇਜ ਤੇ ਸ਼ਮਾ ਸਾਹਿਬੀ ਇੱਕ ਸਵਾਲ ਹੈ ਜੀ ਪ੍ਰਬੰਧਕ ਦੱਸ ਰਹੇ ਸੀ ਇੱਕ ਨੁਕੜ ਮੀਟਿੰਗ ਕੀਤੀ ਜਾ ਰਹੀ ਹੈ ਪਰ ਇੱਕ ਵੱਡੀ ਰੈਲੀ ਵਿੱਚ ਤਬਦੀਲ ਹੋ ਗਈ ਇਹ ਤਾਂ ਮੈਂ ਤਾਂ ਹੀ ਧੰਨਵਾਦ ਕੀਤਾ ਕਿਉਂਕਿ ਮੈਨੂੰ ਵੀ ਗਿਲਸਾਭ ਨੇ ਇਹ ਕਿਹਾ ਸੀ ਵੀ ਥੋੜਾ ਜਿਹਾ ਟਾਈਮ ਲਵਾਂਗੇ ਤੇ ਛੋਟੀ ਜੀ ਸਾਡੀ ਪਿੰਡ ਦੀ ਮੀਟਿੰਗ ਹਾਂਜੀ ਪਰ ਤੁਹਾਡੇ ਸਾਹਮਣੇ ਇਹ ਰੈਲੀ ਬਣ ਗਈ ਬਿਲਕੁਲ ਬਿਲਕੁਲ ਕਰਕੇ ਇਹੀ ਲੋਕਾਂ ਦਾ ਅਸ਼ੀਰਵਾਦ ਹੁੰਦਾ ਹੈ ਇਹੀ ਲੋਕਾਂ ਦਾ ਪਿਆਰ ਹੁੰਦਾ ਹੈ ਇਹੀ ਲੋਕਾਂ ਦਾ ਜੋਸ਼ ਹੁੰਦਾ ਹੈ ਔਰ ਇਹੀ ਸਫਲਤਾ ਦੇ ਪਿੱਛੇ ਚੀਜ਼ਾਂ ਲੱਗਦੀਆਂ